ਕਿਹੜੇ ਮੁੱਖ ਮੰਤਰੀ ਦੀ ਗੱਲ ਕਰਦੇ ਸੀ?
ਮਾਨ ਸਾਹਿਬ ਨੇ ਕਿਹਾ ਸੀ।
ਨਹੀਂ, ਕਿੱਥੋਂ ਦੇ? punjab ਦੇ?
ਹਾਂਜੀ।
ਹੈਗੇ ਹਜੇ ਉਹ? ਹੈਗੇ ਹਜੇ ਮੁੱਖ ਮੰਤਰੀ? ਜੇ ਮੁੱਖ ਮੰਤਰੀ ਹੁੰਦਾ ਤੇ ਉਹਨੇ ਕਿਹਾ ਹੁੰਦਾ ਤੇ ਫਾਈਲਾਂ ਪਾਟ ਜਾਂਦੀਆਂ। ਅਸੀਂ ਸਰਕਾਰਾਂ ਨਹੀਂ ਹੰਢਾਈਆਂ, ਤੁਸੀਂ ਪਹਿਲੀਆਂ ਸਰਕਾਰਾਂ 'ਚ ਕਵਰੇਜ ਨਹੀਂ ਕੀਤੀ, ਉਦੋਂ ਨਹੀਂ ਕਾਗਜ਼ ਭਰੇ ਗਏ ਲੋਕਾਂ ਦੇ।
ਪਹਿਲਾਂ ਇਹਨਾਂ ਇਸ ਨੂੰ ਦੋ ਦੋ ਤਿੰਨ ਲਾਤੇ ਲੋਕਾਂ ਨੂੰ।
ਇਸ ਕਰਕੇ ਇੱਥੇ ਲਾਅ ਐਂਡ ਆਰਡਰ punjab 'ਚ ਪਹਿਲਾਂ ਹੀ ਹੈ ਨਹੀਂ ਸੀਗਾ, ਪਹਿਲਾਂ ਹੀ ਕਤਲੋ ਗਾਰਦ ਗੁੰਡਾਗਰਦੀ ਹੋ ਰਹੀ ਸੀ। ਅੱਜ ਦਾ ਅੱਖੀਂ ਵੇਖ ਲੈਂਦੇ ਹੱਥ ਤੇ ਆਈ ਹੋ ਗਈ।
15 ਅਕਤੂਬਰ ਨੂੰ punjab ਵਿੱਚ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਅੰਤਮ ਦਿਨ punjab ਦੇ ਕਈ ਹਿੱਸਿਆਂ ਵਿੱਚ ਕਾਫੀ ਹੋ ਹੱਲਾ ਹੋਇਆ। ਅੱਜ ਅਸੀਂ ਗੱਲ ਕਰਾਂਗੇ ਜ਼ਿਲ੍ਹਾ ਮੋਗਾ ਅਧੀਨ ਪਿੰਡ ਪੈਂਦੇ ਲੰਡੇਕੇ ਅਤੇ ਧਰਮਕੋਟ ਦੀ। ਸਤਿ ਸ੍ਰੀ ਅਕਾਲ, ਮੈਂ ਹਾਂ Surinder Singh Maan। ਪੰਚਾਇਤੀ ਚੋਣਾਂ ਲਈ ਕਾਗਜ਼ ਭਰਨ ਦੇ ਆਖਰੀ ਦਿਨ ਪਿੰਡ ਲੰਡੇਕੇ ਅਤੇ ਧਰਮਕੋਟ ਵਿੱਚ ਕਾਫੀ ਹੋ ਹੱਲਾ ਹੋਇਆ। ਇੱਥੇ ਉਮੀਦਵਾਰਾਂ ਨੇ ਦੋਸ਼ ਲਾਏ ਕਿ ਉਹਨਾਂ ਦੇ ਕਾਗਜ਼ ਜਾਂ ਤਾਂ ਪਾੜ ਦਿੱਤੇ ਗਏ ਜਾਂ ਉਹਨਾਂ ਦੀਆਂ ਫਾਈਲਾਂ ਨੂੰ ਖੋਹ ਕੇ ਲੋਕ ਭੱਜ ਗਏ। ਮੋਗਾ ਅਤੇ ਧਰਮਕੋਟ ਵਿੱਚ ਇੱਟਾਂ ਰੋੜੇ ਚੱਲਣ, ਗਾਲੀ ਗਲੋਚ ਕਰਨ ਅਤੇ ਔਰਤਾਂ ਤੋਂ ਕਾਗਜ਼ ਖੋਹਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਹਨ। ਇਸ ਸੰਭਾਵੀ ਹੋ ਹੱਲੇ ਨੂੰ ਦੇਖਦੇ ਹੋਏ ਭਾਵੇਂ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ, ਪਰ ਵਿਰੋਧੀ ਧਿਰ ਦੇ ਆਗੂਆਂ ਦਾ ਕਹਿਣਾ ਹੈ ਕਿ ਜਿਸ ਢੰਗ ਨਾਲ ਲੋਕਤੰਤਰ ਦੀ ਬੁਨਿਆਦ ਮੰਨੀ ਜਾਂਦੀ ਪੰਚਾਇਤੀ ਚੋਣ ਵਿੱਚ ਲੋਕਤੰਤਰ ਦੀਆਂ ਹੀ ਧੱਜੀਆਂ ਉੱਡੀਆਂ, ਉਸ ਨੇ ਇਸ ਸਮੁੱਚੀ ਚੋਣ ਪ੍ਰਕਿਰਿਆ ਉੱਪਰ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦਿੱਤੇ ਹਨ। punjab ਰਾਜ ਚੋਣ ਕਮਿਸ਼ਨ ਨੇ ਔਰਤਾਂ ਨੂੰ ਮਾਨ ਸਨਮਾਨ ਦੇਣ ਲਈ ਭਾਵੇਂ ਪੰਚੀ ਅਤੇ ਸਰਪੰਚੀ ਦੀਆਂ ਸੀਟਾਂ ਰਾਖਵੀਆਂ ਕੀਤੀਆਂ ਹਨ, ਪਰ ਔਰਤਾਂ ਕੋਲੋਂ ਨਾਮਜ਼ਦਗੀ ਭਰਨ ਵੇਲੇ ਹੀ ਕਾਗਜ਼ ਖੋਹੇ ਜਾਣ ਅਤੇ ਪਾੜੇ ਜਾਣ ਦੀ ਗੱਲ ਸਾਹਮਣੇ ਆਉਣ ਨਾਲ ਕਈ ਤਰ੍ਹਾਂ ਦੇ ਸਵਾਲ ਵਿਰੋਧੀਆਂ ਨੇ ਚੁੱਕਣੇ ਸ਼ੁਰੂ ਕਰ ਦਿੱਤੇ ਹਨ।
ਇਹ ਸ਼ਰਾਰਤੀ ਅਨਸਰਾਂ ਵੱਲੋਂ ਨਹੀਂ, ਪੂਰੀ ਵਿਉਂਤਬੰਦੀ ਨਾਲ ਪਾੜੀਆਂ ਗਈਆਂ। ਅਸੀਂ ਇੱਥੇ ਸਾਰੇ ਮੌਕੇ ਤੇ ਹਾਜ਼ਰ ਸੀ ਜਦੋਂ ਬੰਦੇ ਇਕੱਠ ਸੀ। ਅਸੀਂ ਕਹਿ ਰਹੇ ਸੀਗੇ ਵੀ ਜਿਨ੍ਹਾਂ ਕੋਲੇ ਫਾਈਲਾਂ ਉਹਨਾਂ ਸਾਰਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ, ਪਰ ਪੁਲਿਸ ਨੇ ਜਾਣ ਬੁੱਝ ਕੇ ਗੇਟ ਨਹੀਂ ਖੋਲ੍ਹਿਆ, ਸਾਰੇ ਫਾਈਲਾਂ ਵਾਲੇ ਬਾਹਰ ਖੜ੍ਹੇ ਰਹੇ। ਬਾਹਰੋਂ ਮੰਡੀਰ ਆਈ ਵਿਉਂਤਬੰਦੀ ਨਾਲ ਪੂਰੀ ਨਾਲ, ਪੁਲਿਸ ਦੀ ਹਾਜ਼ਰੀ 'ਚ ਪਹਿਲਾਂ ਫਾਇਰ ਹੋਏ, ਫਾਇਰ ਕਰਕੇ ਲੋਕਾਂ ਨੂੰ ਡਰਾਇਆ ਗਿਆ, ਡਰਾ ਕੇ ਉਹਨਾਂ ਤੋਂ ਫਾਈਲਾਂ ਖੋਹ ਕੇ ਪਾੜੀਆਂ ਗਈਆਂ। ਉਸ ਤੋਂ ਬਾਅਦ ਇੱਟਾਂ ਨਾਲ ਸਿਰ ਵੀ ਪਾੜੇ ਗਏ ਤੇ ਡਰਾ ਡਰਾ ਕੇ ਉਸ ਤੋਂ ਬਾਅਦ ਚੁਣ ਚੁਣ ਕੇ ਵੀ ਕਿਹਦੇ ਕਿਹਦੇ ਕਾਗਜ਼ ਪਾੜਨੇ ਆ, ਚੁਣ ਚੁਣ ਕੇ ਫਾਈਲਾਂ ਪਾੜੀਆਂ। ਤੁਸੀਂ ਦੇਖੋ ਸਾਹਮਣੇ ਕਾਗਜ਼ਾਂ ਮਗਰ ਜੇ ਤੁਸੀਂ ਕੈਮਰਾ ਮਾਰੋ ਤਾਂ ਸਾਰੀਆਂ ਫਾਈਲਾਂ ਜਿਨ੍ਹਾਂ ਨੇ ਪਿਛਲੇ 5 ਦਿਨ ਤੋਂ ਲਗਾਤਾਰ ਸਾਰਾ ਸਾਰਾ ਦੁਪਹਿਰਾ ਗਰਮੀ 'ਚ ਮਰ ਕੇ ਭੁੱਖੇ ਤਿਹਾਏ ਰਹਿ ਕੇ ਐਨਓਸੀਆਂ ਪ੍ਰਾਪਤ ਕਰਕੇ ਫਾਈਲਾਂ ਤਿਆਰ ਕੀਤੀਆਂ ਸੀ, ਉਹ ਸਾਰੀਆਂ ਫਾਈਲਾਂ ਵੇਖੋ। ਆਹ ਹੁਣ ਫਾਈਲ ਪਾਟੀ ਆ, ਦੇਖੋ ਆਹ ਲਓ, ਅਸਲੋਂ ਸਾਹਮਣੇ ਸਬੂਤ ਫਾਈਲ ਪਾਟੀ ਦਾ।
ਸੰਮਤੀ ਹੋਈ ਸੀ ਉਹਨੇ ਪਾੜ ਨਾ ਸਾਡਾ ਕਿੰਨਾ ਰੌਲਾ ਸੀ।
ਹੁਣ ਇੱਧਰ ਹੁਣ ਸਿੰਘ ਸੰਮਤੀ ਵਾਲੀ ਫਾਈਲ ਹੀ ਪਾੜਤੀ। ਮਤਲਬ ਹਾਲਾਤ ਇਹੋ ਜਿਹੇ ਬਣਾ ਤੇ। ਪਹਿਲਾਂ ਤਾਂ ਲੋਕਾਂ ਨੂੰ ਪ੍ਰਸ਼ਾਸਨ ਨੇ ਪ੍ਰਬੰਧ ਨਹੀਂ ਕੀਤਾ, ਪਾਣੀ ਵੱਲੋਂ ਪਿਆਸੇ ਮਾਰਿਆ, ਭੁੱਖੇ ਮਾਰਿਆ punjab ਦੀ ਧਰਤੀ ਤੇ। ਇੱਥੇ ਦੀ ਮੋਗੇ ਨਹੀਂ, ਆਂਢ ਗੁਆਂਢ ਹੋਰ ਦੇਖ ਲਓ, ਧਰਮਕੋਟ ਦੇਖ ਲਓ, ਉੱਥੇ ਵੀ ਇਹੀ ਕੁਛ ਹੋ ਰਿਹਾ ਪਿਛਲੇ ਦਿਨਾਂ ਤੋਂ। ਅੱਜ ਇੱਥੇ ਤਾਂ ਹੱਦ ਹੀ ਟਪਾਤੀ, ਲੋਕ ਤਰਾਹ ਤਰਾਹ ਕਰੀ ਜਾਂਦੇ ਆ। ਮੇਰੇ ਹਿਸਾਬ ਮੁਤਾਬਕ ਜਿਹੜੀ ਇਹ election ਹੈ, ਮੈਨੂੰ ਨਹੀਂ ਲੱਗਦਾ ਵੀ ਇਹ election ਹੋਣ ਦੇ ਯੋਗ ਆ। ਇਹ ਦੁਬਾਰਾ ਤੋਂ ਸਮਾਂ ਮਿਲਣਾ ਚਾਹੀਦਾ ਸਾਰੀਆਂ ਫਾਈਲਾਂ ਭਰਨ ਦਾ, ਸਾਰੇ ਬੰਦੇ ਫਾਈਲਾਂ ਭਰਨ, ਪੁਲਿਸ ਦੀ ਹਾਜ਼ਰੀ ਸਾਰਾ ਕੁਝ ਹੋਇਆ।
ਸ਼੍ਰੋਮਣੀ akalidal ਅਤੇ ਕਾਂਗਰਸ ਨਾਲ ਸੰਬੰਧਿਤ ਆਗੂਆਂ ਅਤੇ ਪੰਚੀ ਤੇ ਸਰਪੰਚੀ ਦੇ ਉਮੀਦਵਾਰਾਂ ਨੇ punjab ਰਾਜ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਦੁਬਾਰਾ ਨਾਮਜ਼ਦਗੀ ਪੱਤਰ ਭਰਨ ਦੀ ਤਾਰੀਖ ਦਿੱਤੀ ਜਾਵੇ ਤਾਂ ਜੋ ਲੋਕਤੰਤਰ ਦੀ ਬੁਨਿਆਦ ਮੰਨੀ ਜਾਂਦੀ ਪੰਚਾਇਤੀ ਚੋਣ ਨਿਰਪੱਖ ਅਤੇ ਪਾਰਦਰਸ਼ੀ ਢੰਗ ਨਾਲ ਹੋ ਸਕੇ।
ਤੇ ਅਸੀਂ ਸਾਰਿਆਂ ਨੇ ਆਪਦੀ ਅੱਖੀਂ ਵੇਖਿਆ, ਅਸੀਂ ਹਾਜ਼ਰ ਸੀ, ਹੱਥਾਂ 'ਚ ਫੜ ਫੜ ਕੇ ਖੋਹ ਕੇ ਐ ਮਾਰੀਆਂ ਤਾਂ ਉਹਨੂੰ ਜਿਵੇਂ ਆਪਾਂ ਵਿਆਹ 'ਚ ਨੋਟ ਸਿੱਟਦੇ ਆ।
ਫੜ ਫੜ ਕੇ ਪਾੜੀ ਗਏ, ਫੜ ਕੇ ਕੋਈ ਆ ਗਿਆ ਸਾਰਿਆਂ ਦੀਆਂ ਹੀ।
ਇਸ ਕਰਕੇ ਅਸੀਂ ਇਹਨਾਂ ਸਾਰਿਆਂ ਦੇ ਵਿੱਚ ਮੰਗ ਆ ਸਾਡੀ ਵੀ ਚੋਣਾਂ ਦਾ ਜਿਹੜਾ ਫਾਈਲਾਂ ਭਰਨ ਦਾ ਟਾਈਮ ਵਧਾਇਆ ਜਾਵੇ, ਇਹਨਾਂ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ ਫਾਈਲਾਂ ਭਰਨ ਦਾ। ਤੇ ਜੇ ਇਹਨਾਂ ਸਾਰਿਆਂ ਨੂੰ ਮੌਕਾ ਨਹੀਂ ਮਿਲਦਾ ਤੇ ਫਿਰ ਮੇਰੀ ਇਹਨਾਂ ਨੂੰ ਬੇਨਤੀ ਹੈ ਬਾਈ, ਜਿਨ੍ਹਾਂ ਦੀਆਂ ਫਾਈਲਾਂ ਪਾਟੀਆਂ, ਫਿਰ ਬਾਈ ਤਕੜੇ ਹੋ ਕੇ ਜਿਹੜੇ ਸਰਕਾਰ ਨੇ ਜਿਹਦੀਆਂ ਫਾਈਲਾਂ ਰਖਾਈਆਂ ਉਹਦੇ ਖਿਲਾਫ ਸਾਰੇ ਪਿੰਡਾਂ ਵਾਲੇ ਡਟ ਕੇ ਇੱਕ ਪਾਸੇ ਖੜੇ ਹੋਵੋ, ਫਿਰ ਇਹਨਾਂ ਨੂੰ ਅਕਲ ਆਊ।
ਮੁੱਖ ਮੰਤਰੀ ਸਾਹਿਬ ਵੱਲੋਂ ਤਾਂ ਕਿਹਾ ਗਿਆ ਸੀਗਾ ਵੀ ਨਿਰਵਿਘਨ ਜਿਹੜੇ ਵਧੀਆ ਤਰੀਕੇ ਨਾਲ election ਕਰਵਾਏ ਜਾਣਗੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊ।
ਕਿਹੜੇ ਮੁੱਖ ਮੰਤਰੀ ਵੱਲੋਂ ਜੀ? ਕਿਹੜੇ ਮੁੱਖ ਮੰਤਰੀ ਦੀ ਗੱਲ ਕਰਦੇ ਤੁਸੀਂ?
ਮਾਨ ਸਾਹਿਬ ਨੇ ਕਿਹਾ ਸੀ।
ਨਹੀਂ, ਕਿੱਥੋਂ ਦੇ? punjab ਦੇ ਹੈਗੇ ਹਜੇ ਉਹ ਹੈਗੇ ਹਜੇ ਮੁੱਖ ਮੰਤਰੀ?
ਹਾਂਜੀ।
ਜੇ ਮੁੱਖ ਮੰਤਰੀ ਹੁੰਦਾ ਤੇ ਉਹਨੇ ਕਿਹਾ ਹੁੰਦਾ ਤੇ ਫਾਈਲਾਂ ਪਾਟ ਜਾਂਦੀਆਂ। ਅਸੀਂ ਸਰਕਾਰਾਂ ਨਹੀਂ ਹੰਢਾਈਆਂ, ਤੁਸੀਂ ਪਹਿਲੀਆਂ ਸਰਕਾਰਾਂ 'ਚ ਕਵਰੇਜ ਨਹੀਂ ਕੀਤੀ, ਉਦੋਂ ਨਹੀਂ ਕਾਗਜ਼ ਭਰੇ ਗਏ ਲੋਕਾਂ ਦੇ।
ਪਹਿਲਾਂ ਇਹਨਾਂ ਇਸ ਨੂੰ ਦੋ ਦੋ ਤਿੰਨ ਲਾਤੇ ਲੋਕਾਂ ਨੂੰ ਵੀਡੀਓ ਤੇ, ਉੱਥੇ ਨਹੀਂ ਬੈਠਾ ਕੋਈ।
ਇਸ ਕਰਕੇ ਇੱਥੇ ਲਾਅ ਐਂਡ ਆਰਡਰ punjab 'ਚ ਪਹਿਲਾਂ ਹੀ ਹੈ ਨਹੀਂ ਸੀਗਾ, ਪਹਿਲਾਂ ਹੀ ਕਤਲੋ ਗਾਰਦ ਗੁੰਡਾਗਰਦੀ ਹੋ ਰਹੀ ਸੀ। ਅੱਜ ਦਾ ਅੱਖੀਂ ਵੇਖ ਲੈਂਦੇ ਹੱਥ ਤੇ ਆਈ ਹੋ ਗਈ।
ਪੰਚਾਇਤੀ ਚੋਣਾਂ ਦੀ ਪਲ-ਪਲ ਦੀ ਖਬਰ ਜਾਣਨ ਅਤੇ ਹਰ ਤਰ੍ਹਾਂ ਦਾ ਅਪਡੇਟ ਨੂੰ ਸਮਝਣ ਅਤੇ punjab ਰਾਜ ਚੋਣ ਕਮਿਸ਼ਨ ਵੱਲੋਂ ਕੀਤੇ ਜਾਂਦੇ ਫੈਸਲਿਆਂ ਅਤੇ ਨਿਰਣਿਆਂ ਸੰਬੰਧੀ ਅਤੇ ਇਸ ਤੋਂ ਇਲਾਵਾ punjab ਵਿੱਚ ਕਿੱਥੇ, ਕੀ ਅਤੇ ਕਦੋਂ ਵਾਪਰ ਰਿਹਾ ਹੈ ਜਾਣਕਾਰੀ ਲੈਣ ਲਈ ਤੁਸੀਂ Surinder Maan ਜਰਨਲਿਸਟ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਨਵੀਂ ਅਪਡੇਟ ਨਾਲ। ਸਤਿ ਸ੍ਰੀ ਅਕਾਲ।